ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਹੋਰ ਵਧੀਆ ਸਾਰੇ ਜੀ? ਉਮੀਦ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਤੇ ਆਪਣਾ ਚਲੋ ਕਰਦੇ ਆ ਜੀ ਅੱਜ ਦਾ ਬਲੌਗ ਸ਼ੁਰੂ ਆਪਾਂ। ਤੇ ਅੱਜ ਅਸੀਂ ਨੌਜਵਾਨਾਂ ਦੇ ਜਿਹੜਾ ਘੁੰਮਣ ਫਿਰਨ ਦਾ ਆਪਣਾ ਰੁਝਾਨ ਆ, ਚਲੋ ਜਾਣਾ ਵੀ ਚਾਹੀਦਾ, ਸਾਰੇ ਜਾਂਦੇ ਹੀ ਨੇ, ਕਿਸੇ ਨੂੰ ਆਪਣਾ ਛੁੱਟੀਆਂ ਹੋ ਜਾਂਦੀਆਂ, ਪਰ ਜਦੋਂ ਜੂਨ 'ਚ ਛੁੱਟੀਆਂ ਹੁੰਦੀਆਂ ਨੇ, ਜ਼ਿਮੀਂਦਾਰਾਂ ਦਾ ਸੀਜ਼ਨ ਹੁੰਦਾ ਜੀਰੀ ਦਾ, ਤੇ ਜੂਨ ਜੁਲਾਈ 'ਚ ਤਾਂ।
ਜੂਨ ਜੁਲਾਈ 'ਚ।
ਪਰ ਹੁਣ ਆਪਣੇ ਨੌਜਵਾਨ ਜਾ ਰਹੇ ਨੇ। ਹੁਣ ਇਸ ਵਾਰ ਵੀ, ਪਿਛਲੇ ਸਾਲ ਵੀ ਇਹ ਸਾਉਣ ਦੇ ਮਹੀਨੇ 'ਚ, ਅਗਸਤ ਲਾ ਲਓ ਆਪਣਾ, ਇਹ ਜੁਲਾਈ ਔਰ ਅਗਸਤ, ਅੱਧਾ ਜੁਲਾਈ ਅੱਧਾ ਅਗਸਤ, ਸਾਉਣ ਦਾ ਮਹੀਨਾ ਕਹਿ ਦਿੰਦੇ ਇਹਨੂੰ, ਯਾਨੀ ਕਿ ਆਪਣਾ ਪੰਦਰਾਂ ਜੁਲਾਈ ਤੋਂ ਲੈ ਕੇ ਪੰਦਰਾਂ ਅਗਸਤ ਤੱਕ ਤਕਰੀਬਨ। ਇਹ ਇਹਦੇ ਵਿੱਚ ਹੁਣ ਆਪਣੇ ਨੌਜਵਾਨ ਸਾਥੀ ਕੋਈ ਇੱਧਰ ਸ਼ਿਮਲੇ, ਮਨਾਲੀ, ਹਿਮਾਚਲ 'ਚ ਜਿੱਧਰ ਵੀ ਆਪਣਾ ਘੁੰਮਣ ਜਾ, ਜਿਹੜੇ ਆਪਣੇ ਟੂਰਿਸਟ ਪਲੇਸ ਨੇ, ਇੱਧਰ ਜਾਂਦੇ ਹਾਂ ਆਪਾਂ, ਸਾਰੇ ਜਾਂਦੇ ਹਾਂ। ਪਰ ਹੁਣ ਹੱਥ ਬੰਨ੍ਹ ਕੇ ਬੇਨਤੀ ਆ, ਮੌਸਮ ਵਿਭਾਗ ਨੇ ਤੇ ਹਿਮਾਚਲ ਸਰਕਾਰ ਨੇ ਵੀ ਅਲਰਟ ਜਾਰੀ ਕਰਿਆ, ਉੱਥੇ ਕਈ ਜਗ੍ਹਾ ਬੱਦਲ ਫਟ ਗਿਆ ਤੇ ਕਾਫੀ ਨੁਕਸਾਨ ਹੋਇਆ। ਤੇ ਆਪਣਾ ਕਿਤੇ ਕਹਿ ਰਹੇ ਸੀ ਇਹ ਮਨਾਲੀ ਦੇ ਨੇੜੇ ਵੀ ਕਾਫੀ ਵੱਡੀ ਮਾਤਰਾ 'ਚ ਪਾਣੀ ਡਿੱਗਿਆ ਉੱਪਰੋਂ ਪਹਾੜ 'ਤੇ, ਤੇ ਛਿਆਲੀ ਬੰਦੇ ਹਾਲੇ ਤੱਕ ਲਾਪਤਾ ਨੇ, ਜਿਨ੍ਹਾਂ ਦਾ ਕੋਈ ਖੋਜ ਖਬਰ ਨਹੀਂ ਹੈਗਾ। ਤੇ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਆ ਵੀ ਜੇ ਜਾਣਾ ਵੀ ਆ ਤਾਂ ਠਹਿਰ ਕੇ, ਜਦੋਂ ਹਾਲਾਤ ਠੀਕ ਹੋ ਜਾਣ ਉਸ ਟਾਈਮ ਜਾਣ ਦਾ ਫਾਇਦਾ। ਤੇ ਹਲੇ ਆਪਣਾ ਕਿਸੇ ਵੀ ਯਾਤਰਾ, ਜਿਵੇਂ ਹੇਮਕੁੰਟ ਸਾਹਿਬ ਵੀ ਜਾ ਰਹੇ ਨੇ, ਉੱਧਰ ਵੀ ਬਾਰਿਸ਼ਾਂ ਹੋ ਰਹੀਆਂ ਨੇ।
ਹਾਂ, ਉੱਥੇ ਵੀ ਬਹੁਤ ਹੋ ਰਿਹਾ।
ਤੇ ਕੋਈ ਇੱਧਰ ਆਪਣਾ ਕੀ ਕਹਿੰਦੇ ਨੇ ਆਪਣਾ ਮੰਦਰ ਇੱਥੇ ਜਾਂਦਾ, ਹੇਮਕੁੰਟ ਸਾਹਿਬ ਤੋਂ ਇਲਾਵਾ ਹੋਰ ਵੀ ਚਾਰ ਧਾਮ ਦੀ ਯਾਤਰਾ, ਜਿਵੇਂ ਬਦਰੀਨਾਥ, ਕੇਦਾਰਨਾਥ, ਉੱਧਰ ਵੀ ਹਾਲਾਤ ਖਰਾਬ ਨੇ। ਤੇ ਸਾਰੇ ਪਾਸੇ ਹਲੇ ਜਾਣ ਤੋਂ ਗੁਰੇਜ਼ ਕਰਨ, ਜਣੋ ਜਦੋਂ ਵੀ ਆਪਣਾ ਹਾਲਾਤ ਠੀਕ ਹੋ ਜਾਣ ਤੇ ਇਹ ਬਾਰਿਸ਼ਾਂ ਦਾ ਮੌਸਮ ਥੋੜ੍ਹਾ ਜਿਹਾ ਲੰਘੇ, ਉਸ ਤੋਂ ਬਾਅਦ ਹੀ ਜਾਣਾ ਚਾਹੀਦਾ, ਤੇ ਇਹਦੇ ਵਿੱਚ ਹੀ ਆਪਣੀ ਭਲਾਈ ਹੈ। ਚਲੋ ਆਪਾਂ ਐ ਨਹੀਂ ਕਹਿੰਦੇ ਵੀ ਨਹੀਂ ਜਾਣਾ ਚਾਹੀਦਾ ਘੁੰਮਣ, ਜਦੋਂ ਕੰਮ ਨਿਬੜ ਜਾਂਦਾ ਸਾਰੇ ਹੀ ਘੁੰਮਣ ਜਾਂਦੇ ਨੇ। ਚਲੋ ਮੁਲਾਜ਼ਮ ਵਰਗ ਜੂਨ 'ਚ ਚਲਾ ਜਾਂਦਾ, ਉਹਨਾਂ ਨੂੰ ਜੂਨ ਦੀਆਂ ਛੁੱਟੀਆਂ ਹੁੰਦੀਆਂ ਨੇ। ਤੇ ਆਪਣੇ ਜਿਹੜੇ ਪੰਜਾਬੀ ਕਿਸਾਨਾਂ ਦੇ ਨੇ ਜਾਂ ਆਪਣੇ ਹੋਰ ਨੇ, ਉਹ ਆਪਣੇ ਜੁਲਾਈ ਜਾਂ ਅਗਸਤ ਦੇ ਵਿੱਚ ਜਾਂਦੇ ਨੇ। ਪਰ ਇਸ ਵਾਰ ਹੁਣ ਬਾਰਿਸ਼ਾਂ ਬਹੁਤ ਹੋ ਰਹੀਆਂ ਨੇ, ਤੇ ਆਪਣਾ ਤਾਂ ਕਰਕੇ ਥੋੜ੍ਹਾ ਜਿਹਾ ਗੁਰੇਜ਼ ਕਰੋ ਤੇ ਦੇਖ ਕੇ ਜਾਵੋ ਸਾਵਧਾਨੀ ਨਾਲ, ਤੇ ਇਹਦੇ ਵਿੱਚ ਹੀ ਆਪਣੀ ਸਭ ਦੀ ਭਲਾਈ ਆ। ਤੇ ਆਪਣਾ ਅਸੀਂ ਐ ਨਹੀਂ ਕਹਿੰਦੇ ਵੀ ਨਾ ਜਾਓ, ਤੁਸੀਂ ਜਾਓ ਜ਼ਰੂਰ ਘੁੰਮਣ।
ਜਾਣਾ, ਪਰ ਹੁਣ ਸਾਉਣ ਦਾ ਮੌਸਮ ਆ, ਮੀਂਹ ਬਹੁਤ ਜ਼ਿਆਦਾ ਪੈ ਰਹੇ ਨੇ। ਜਿਵੇਂ ਕਿ ਆਪਣੇ ਵੀ ਚਲੋ ਆਪਣੇ ਤਾਂ ਮੌਸਮ ਠੀਕ ਆ, ਮੀਂਹ ਘੱਟ ਪੈਂਦੇ ਆ, ਉੱਥੇ ਪਾਣੀ ਨਾਲ ਮਤਲਬ ਮੀਂਹ ਨਾਲ ਸਾਰੇ ਪਹਾੜ ਖੁਰ ਜਾਂਦੇ, ਕੱਚੇ ਪਹਾੜ ਹੁੰਦੇ ਆ ਉਹ ਖੁਰ ਜਾਂਦੇ ਆ ਤੇ ਰਸਤੇ ਬੰਦ ਵੀ ਹੁੰਦੇ, ਉੱਥੇ ਬੇਬਦੀਨੀ ਵੀ ਬਹੁਤ ਹੁੰਦੀ ਹੈਗੀ। ਲੋਕ ਫਿਰ ਖੜ੍ਹੇ ਰਹਿੰਦੇ ਘੰਟਿਆਂ ਬੱਧੀ ਜਦੋਂ ਰਸਤੇ ਰੁਕ ਜਾਂਦੇ ਆ ਤੇ ਨੁਕਸਾਨ ਲੈਦਾ। ਬਾਕੀ ਜਿਵੇਂ ਆਪਣੇ ਛੋਟੇ ਬੱਚਿਆਂ ਨੂੰ ਵੀ ਆਪਾਂ ਲੈ ਜਾਂਦੇ ਆਂਗੇ, ਉਹ ਵੀ ਨਹੀਂ ਲੈ ਕੇ ਜਾਣਾ ਚਾਹੀਦਾ।
ਅਤੇ ਆਪਣਾ ਅਗਸਤ ਦੇ ਐਂਡ ਤੱਕ ਸ਼ੁਰੂ ਕਰੋ, ਜਦੋਂ ਆਪਣਾ ਇਹ ਸਾਉਣ ਦਾ ਮਹੀਨਾ ਲੰਘ ਜੇ, ਮੀਂਹ ਰੁਕ ਜਾਣ ਸਾਰੇ, ਨੋਰਮਲ ਹੋ ਜੇ। ਅਤੇ ਹੁਣ ਤਾਂ ਗੁਰੇਜ਼ ਹੀ ਕਰਨਾ ਚਾਹੀਦਾ ਆਪਣਾ ਜਾਣ ਤੋਂ।
ਜਦੋਂ ਵੀ ਹਾਲਾਤ ਸੁਧਰ ਜਾਣ ਮੌਸਮ ਵਿਭਾਗ ਵੱਲੋਂ ਜਾਂ ਸਰਕਾਰ ਵੱਲੋਂ, ਐਂ ਹੋ ਜੇ ਵੀ ਹਾਂ ਭਾਈ ਹੁਣ ਠੀਕ ਆ ਸਾਰਾ ਸਿਸਟਮ, ਉਦੋਂ ਜਾਓ, ਸੈਲੀਬ੍ਰੇਟ ਕਰਕੇ ਆਓ, ਇੰਜੋਏ ਕਰੋ, ਜਿੰਨਾ ਮਰਜ਼ੀ ਘੁੰਮੋ ਫਿਰੋ ਅਤੇ ਆਨੰਦ ਲਓ। ਸੋ ਇਹ ਗੱਲਾਂ ਧਿਆਨ ਵਿੱਚ ਰੱਖੋ ਜੀ। ਇਹਦੇ ਵਿੱਚ ਅਸੀਂ ਤੁਹਾਡੀ ਭਲੇ ਬਾਰੇ ਹੀ ਸੋਚ ਰਹੇ ਹਾਂ ਅਤੇ ਸੋਸ਼ਲ ਮੀਡੀਆ 'ਤੇ ਵੀ ਖਬਰਾਂ ਆ ਰਹੀਆਂ ਨੇ, ਦੇਖ ਕੇ ਮਨ ਖਰਾਬ ਵੀ ਹੁੰਦਾ ਕਿ ਕਈ ਜਗ੍ਹਾ ਚਲੋ ਉਹ ਵੀ ਆਪਣੇ ਭਰਾ ਹੀ ਨੇ ਜਿਨ੍ਹਾਂ ਦਾ ਹਿਮਾਚਲੀਆਂ ਦਾ ਵਿਚਾਰਿਆਂ ਦਾ ਨੁਕਸਾਨ ਹੋ ਗਿਆ, ਜਾਨੀ ਅਤੇ ਮਾਲੀ ਨੁਕਸਾਨ ਬਹੁਤ ਹੋ ਰਿਹਾ, ਪਿਛਲੇ ਸਾਲ ਵੀ ਹੋਇਆ ਸੀ।
ਹੁੰਦੇ ਜਦੋਂ ਆਪਾਂ ਦੇਖਦੇ ਹਾਂ,
ਅਤੇ ਪਹਾੜਾਂ ਦੀ ਜ਼ਿੰਦਗੀ ਦਾ ਆਪਾਂ ਨੂੰ ਪਤਾ ਹੀ ਆ, ਹਰ ਸਾਲ ਹੀ ਹੁੰਦਾ।
ਹਰ ਸਾਲ ਹੀ ਹੁੰਦਾ ਤਕਰੀਬਨ ਨੁਕਸਾਨ ਤਾਂ।
ਸੋ ਸੋਚ ਸਮਝ ਕੇ ਅਤੇ ਮੌਸਮ ਨੂੰ ਮੱਦੇਨਜ਼ਰ ਰੱਖ ਕੇ, ਮੌਸਮ ਦੀ ਜਾਣਕਾਰੀ ਲੈ ਕੇ ਵੀ ਉੱਥੋਂ ਦਾ ਮੌਸਮ ਹਿਮਾਚਲ ਦਾ ਜਾਂ ਜਿਸ ਏਰੀਏ 'ਚ ਆਪਾਂ ਨੇ ਜਾਣਾ, ਅਤੇ ਉਸ ਤਰੀਕੇ ਨਾਲ ਜਾਓ। ਠੀਕ ਹੈ ਜੀ, ਚਲੋ ਮਿਲਦੇ ਹਾਂ ਕੱਲ੍ਹ ਨੂੰ ਅਗਲੇ ਬਲੌਗ ਦੇ ਵਿੱਚ।